ਪੈਂਤੀ ਸਾਲਾਂ ਬਾਅਦ ਬਰਨਾਲਾ ਸਰਕਾਰ ਦੇ ਵਿੱਚ ਆਇਆ। ਨਹੀਂ ਉੱਪਰ ਅਕਾਲੀ ਦਲ, ਬਰਨਾਲੇ ਕਾਂਗਰਸ, ਉੱਪਰ ਕਾਂਗਰਸ, ਬਰਨਾਲੇ ਅਕਾਲੀ ਦਲ, ਐਦਾਂ ਹੀ ਜਿਹੜਾ ਹੁੰਦਾ ਰਿਹਾ। ਜੇ ਪੈਂਤੀ ਸਾਲ ਬਾਅਦ ਬਰਨਾਲਾ ਸਰਕਾਰ ਦੇ ਵਿੱਚ ਆਇਆ ਤਾਂ ਬਰਨਾਲੇ ਦੇ ਲੋਕਾਂ ਨੇ ਤਾਂ ਫਰਕ ਦੇਖਿਆ। ਤੇ ਤੁਸੀਂ ਦੇਖੋ ਵੀ ਜਿਹੜੇ ਇਲਾਕੇ ਨੂੰ ਕਦੇ ਕਿਸੇ ਨੇ ਪੰਜੀ ਨਹੀਂ ਦਿੱਤੀ, ਕੱਲੇ ਨਹਿਰੀ ਮਹਿਕਮੇ ਲਈ ਪਿਛਲੇ ਢਾਈ ਸਾਲਾਂ 'ਚ ਬਰਨਾਲੇ ਤਿੰਨ ਸੌ ਕਰੋੜ ਰੁਪਈਆ ਜਿਹੜਾ ਆਇਆ, ਕਿਸੇ ਪਿੰਡ ਪੰਜ ਕਰੋੜ, ਕਿਸੇ ਪਿੰਡ ਦਸ ਕਰੋੜ ਦੀ ਪਾਈਪਲਾਈਨ। ਤੇ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਮੁੱਖ ਮੰਤਰੀ ਰਹਿ ਗਏ, ਉਹਨਾਂ ਦਾ ਹਲਕਾ ਵੀ ਥਾਪਰ ਮਾਡਲ ਨਹੀਂ ਹੋਣਾ। ਮੇਰੇ ਸਿਰਫ ਚਾਰ ਛੱਪੜ ਰਹਿੰਦੇ ਪੂਰੇ ਹਲਕੇ 'ਚ ਨਹੀਂ, ਹੰਡਰਡ ਪਰਸੈਂਟ ਮੇਰਾ ਹਲਕਾ ਜਿਹੜਾ ਉਹ ਥਾਪਰ ਮਾਡਲ ਹੈ। ਸਾਡੇ ਪੀਣ ਵਾਲੇ ਪਾਣੀ ਤੇ ਸੀਵਰੇਜ ਲਈ ਤੁਸੀਂ ਦੇਖੋ ਮੈਂ ਅਠਾਸੀ ਕਰੋੜ ਰੁਪਏ ਦਾ ਇਕੱਠਾ ਜਿਹੜਾ ਪੈਕੇਜ ਹੈ ਉਹ ਲੈ ਕੇ ਆਂਦਾ ਹਨਾ। ਸੋ ਇਹਨਾਂ ਸਾਰੀਆਂ ਗੱਲਾਂ ਦੀ ਲੋਕਾਂ ਦੇ ਵਿੱਚ ਜਿਹੜੀ ਚਰਚਾ ਹੈ, ਇੱਕੀ ਕਰੋੜ ਰੁਪਇਆ ਹਸਪਤਾਲ ਨੂੰ ਦਿੱਤਾ, ਦਸ ਕਰੋੜ ਰੁਪਇਆ ਸਾਡੇ ਡੀਸੀ ਦਫ਼ਤਰ ਨੂੰ ਦਿੱਤਾ ਤੇ ਕਰੋੜਾਂ ਰੁਪਇਆ ਜਿੱਥੇ ਵੀ ਕੋਈ ਕਹਿੰਦਾ ਸੀ। ਸਾਡੇ ਤਾਂ ਇੱਥੇ ਪਿਛਲੇ ਪੰਜ ਸਾਲ ਕਾਂਗਰਸ ਤੋਂ ਕੂੜਿਆ ਡੰਪ ਨਹੀਂ ਚੁਕਾਏ ਗਏ। ਅੱਜ ਜਿੱਥੇ ਵੋਟਾਂ ਪੈ ਰਹੀਆਂ ਤੇ ਜਮਾਂ ਸਾਹਮਣੇ ਅਸੀਂ ਗੱਲ ਸਾਹਮਣੇ ਡੰਪ ਹੁੰਦਾ ਸੀ। ਅਠਾਈ ਗੱਡੀਆਂ ਕੂੜਾ ਚੱਕਣ ਲਈ ਆਪਣੀ ਬਰਨਾਲੇ ਦੀ ਕਮੇਟੀ ਨੂੰ ਜਿਹੜੀਆਂ ਮੈਂ ਨੇ ਉਹ ਲਿਆ ਕੇ ਦਿੱਤੀਆਂ। ਸੋ ਪਹਿਲੀ ਵਾਰ ਹੈ ਕਿ ਕਰੋੜਾਂ ਰੁਪਇਆ ਬਰਨਾਲੇ ਦੇ ਵਿੱਚ ਆਇਆ। ਆ ਜਿੰਨੀ ਬਿਊਟੀਫਿਕੇਸ਼ਨ ਚੌਂਕਾਂ ਦੀ ਹੋ ਰਹੀ ਹੈ, ਤੁਸੀਂ ਜਿੱਥੋਂ ਐਂਟਰੀ ਕਰੋ ਸ਼ਹਿਰ ਦੇ ਵਿੱਚੋਂ, ਇਹ ਸਾਰੇ ਪੈਸੇ, ਇੱਕ ਵੀ ਪੈਸਾ ਕਮੇਟੀ ਦਾ ਨਹੀਂ, ਸਾਰੇ ਪੈਸੇ ਪੰਜਾਬ ਸਰਕਾਰ ਦੇ ਆਏ ਆ। ਸੋ ਬਰਨਾਲੇ ਦੇ ਲੋਕਾਂ ਨੇ ਪਹਿਲੀ ਵਾਰ ਦੇਖਿਆ ਵੀ ਸਰਕਾਰਾਂ ਹੀ ਪੈਸੇ ਦਿੰਦੀਆਂ ਹੁੰਦੀਆਂ ਨਹੀਂ। ਸਾਡੇ ਤਾਂ ਇੱਥੇ ਜਿਹੜੇ ਕਮੇਟੀ ਜੋ ਪੈਸੇ ਇਕੱਠੇ ਕਰ ਲੈਂਦੀ ਹੈ ਟੈਕਸ ਤੇ, ਉਹੀ ਪੈਸੇ ਜਿਹੜੇ ਆ ਲੋਕਾਂ ਦੇ ਜਿਹੜੇ ਲੱਗਦੇ ਆ। ਸੋ ਲੋਕਾਂ ਨੇ ਸਰਕਾਰ ਦਾ ਜਿਹੜਾ ਫਰਕ ਹੈ ਦੇਖਿਆ। ਸੋ ਇਸੇ ਕਰਕੇ ਲੋਕਾਂ ਨੂੰ ਪਤਾ ਵੀ ਭਾਈ ਢਾਈ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸਤਾਈ ਤੱਕ। ਸੋ ਬਰਨਾਲੇ ਦੀ ਡਿਵੈਲਪਮੈਂਟ ਲਈ, ਬਰਨਾਲੇ ਦੀ ਵਿਕਾਸ ਲਈ ਇੱਕੋ ਆਵਾਜ਼ ਹੈ ਕਿ ਅਸੀਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵੀ ਆਮ ਆਦਮੀ ਪਾਰਟੀ ਜਿਹੜਾ ਸਾਥ ਹੈ ਉਹ ਦੇਵਾਂਗੇ।
ਪਾਰਟੀ 'ਚ ਵੀ ਕੋਈ ਨਾਰਾਜ਼ਗੀ ਰਹੀ, ਕਿਹਾ ਗਿਆ ਕਿ ਆਜ਼ਾਦ ਉਮੀਦਵਾਰ ਖੜੇ, ਕੋਈ ਲੱਗਦਾ ਕੋਈ ਡੈਮੇਜ ਹੋਏਗਾ ਇਸ ਚੀਜ਼ ਦਾ?
ਦੇਖੋ ਜੀ, ਕੋਈ ਡੈਮੇਜ ਨਹੀਂ। ਲੋਕਾਂ ਨੇ ਇੱਥੇ ਪੰਜ ਵਾਰੀ ਲਗਾਤਾਰ ਆਮ ਆਦਮੀ ਪਾਰਟੀ ਜਿਤਾਈ ਹੈਗੀ ਤੇ ਸਾਡੇ ਵਰਕਰ ਜਿਹੜੇ ਆ ਉਹ ਡਟੇ ਹੋਏ ਹੈਗੇ। ਤੇ ਲੋਕ ਇਸ ਵਾਰ ਵੀ ਮੈਂ ਇਹ ਕਹਿਣਾ ਕਿ ਡਿਵੈਲਪਮੈਂਟ ਦੇ ਨਾਮ ਤੇ, ਤਰੱਕੀ ਦੇ ਨਾਮ ਤੇ ਲੋਕ ਜਿਹੜੇ ਆ ਬਰਨਾਲੇ ਦੇ ਬਹੁਤ ਸਿਆਣੇ ਆ, ਸੂਝਵਾਨ ਹੈ ਤੇ ਸੂਝਵਾਨ ਬੰਦੇ ਨੂੰ ਹਰੇਕ ਨੂੰ ਪਤਾ ਵੀ ਭਾਈ ਬਰਨਾਲੇ ਦੀ ਤਰੱਕੀ ਲਈ, ਡਿਵੈਲਪਮੈਂਟ ਲਈ ਅਸੀਂ ਆਮ ਆਦਮੀ ਪਾਰਟੀ ਨੂੰ ਜਿਹੜੀ ਵੋਟ ਆ ਉਹ ਪਾਉਣੀ।
ਢਾਈ ਢਾਈ ਸਾਲ ਦਾ ਕੰਮ, ਢਾਈ ਸਾਲ ਦਾ ਕੰਮ ਉਹ ਦਿਖਾ ਰਹੇ ਹੋ ਹਰ ਪਾਸੇ ਜਾ ਕੇ, ਜਿਹੜਾ ਮਾਡਲ ਹੈ।
ਮੈਂ ਹਰ ਪਿੰਡ 'ਚ ਜਾ ਕੇ ਬਦਮ ਜੀ ਇਹ ਚੈਲੰਜ ਕਰਦਾ।
ਹਾਂ।
ਉਧਰ ਮੁੱਖ ਮੰਤਰੀ ਸਾਹਿਬ ਧਨੌਲੇ ਆਏ, ਉੱਥੇ ਵੀ ਚੈਲੰਜ ਕੀਤਾ ਵੀ ਅਸੀਂ ਪੰਜਾਹ ਕਰੋੜ ਰੁਪਇਆ ਢਾਈ ਸਾਲ 'ਚ ਦਿੱਤਾ ਹੈ। ਕਾਂਗਰਸ ਦਾ ਉਮੀਦਵਾਰ ਉੱਥੇ ਹੀ ਰੈਲੀ ਕਰਕੇ ਕਹਿ ਕੇ ਦਿਖਾਵੇ ਵੀ ਜੇ ਪੰਜ ਕਰੋੜ ਹੀ ਪਿਛਲੇ ਪੰਜ ਸਾਲ 'ਚ ਦਿੱਤਾ ਹੋਵੇ ਧਨੌਲੇ 'ਚ ਤਾਂ ਮੈਂ ਵੋਟਾਂ ਮੰਗਣ ਨਹੀਂ ਜਾਂਦਾ। ਕੱਲੇ ਧਨੌਲੇ ਨਹੀਂ, ਸਾਰੇ ਪਿੰਡਾਂ ਜਾ ਕੇ ਇਹ ਗੱਲ ਮੈਂ ਕਹਿ ਰਿਹਾ ਵੀ ਜਿੰਨੇ ਪੈਸੇ ਅਸੀਂ ਦਿੱਤੇ ਆ, ਕਾਂਗਰਸ ਵਾਲੇ ਨੇ ਪੰਜਵਾਂ ਹਿੱਸਾ ਦਿੱਤਾ ਹੋਵੇ, ਦਸਵਾਂ ਦਿੱਤਾ ਹੋਵੇ, ਅਸੀਂ ਵੋਟਾਂ ਨੂੰ ਕਹਿੰਦੇ ਆ। ਨਾਲ ਫਰਵਾਹੀ ਪਿੰਡਾਂ ਤੇਰਾਂ ਕਰੋੜ ਰੁਪਇਆ ਉੱਥੇ ਦਿੱਤਾ, ਝਲੂਰ ਬਾਰਾਂ ਕਰੋੜ ਰੁਪਇਆ ਦਿੱਤਾ, ਨਹੀਂ ਪੰਜ ਪੰਜ ਚਾਰ ਚਾਰ ਕਰੋੜ ਤਾਂ ਛੋਟੇ ਪਿੰਡਾਂ ਦੇ ਵਿੱਚ ਵੀ ਦੇਤਾ। ਸੋ ਲੋਕ ਇਹ ਆਪ ਗੱਲ ਕਹਿੰਦੇ ਆ, ਤੁਸੀਂ ਕਿਸੇ ਨੂੰ ਪੁੱਛੋ ਵੀ ਹਾਂ ਯਾਰ ਪੈਸੇ ਤਾਂ ਜਿਹੜੇ ਬਹੁਤ ਨੇ ਆਮ ਆਦਮੀ ਪਾਰਟੀ ਨੇ ਦਿੱਤੇ ਆ, ਵੀ ਫਰਕ ਜਿਹੜਾ ਅਸੀਂ ਆਮ ਜਿਹੜਾ ਗਰਾਊਂਡ ਤੇ ਜਿਹੜਾ ਮਹਿਸੂਸ ਹੈ ਉਹ ਕਰਦੇ ਆ। ਹੁਣ ਆ ਕਈ ਸਾਡੇ ਪੱਤਰਕਾਰ ਭਰਾ ਖੜੇ ਆ, ਇਹਨਾਂ ਦੇ ਪਿੰਡ ਪੁੱਛੋ ਕਿੰਨੇ ਪੈਸੇ ਆਏ ਆ। ਇਹ ਪਿਛਲੇ ਪੈਸੇ ਦੇਖੋ, ਮੈਨੂੰ ਅ, ਪਤਾ ਲੱਗਿਆ ਕਿ ਅ, ਅ, ਵੀ ਕਿਸੇ ਲੀਡਰ ਦੇ ਪੀਏ ਕੋਲੋਂ ਜਿਹੜੇ ਪੈਸੇ ਆ ਉਹ ਫੜੇ ਗਏ ਆ। ਦੇਖੋ, ਨਾ ਤਾਂ ਮੀਤ ਨੇ ਕਦੇ, ਅ, ਸਾਰੇ ਬਰਨਾਲੇ ਦੇ ਲੋਕ ਜਾਣਦੇ ਆ, ਤਿੰਨ ਇਲੈਕਸ਼ਨਾਂ ਮੈਂ ਲੜ ਚੁੱਕਿਆ, ਨਾ ਕਦੇ ਸ਼ਰਾਬ ਵੰਡੀ ਆ, ਨਾ ਕਦੇ ਪੈਸਾ ਵੰਡਿਆ। ਤੇ ਤੁਸੀਂ ਸਾਰਿਆਂ ਨੇ ਦੇਖਿਆ ਵੀ ਨਹੀਂ ਬਾਈ ਇਲੈਕਸ਼ਨਾਂ ਦੇ ਵਿੱਚ ਸਰਕਾਰਾਂ ਕਿਸ ਤਰ੍ਹਾਂ ਧੱਕਾ ਕਰਦੀਆਂ, ਸ਼ਰਾਬਾਂ ਵੰਡਦੀਆਂ। ਤੇ ਬਰਨਾਲੇ ਦੇ ਤੁਸੀਂ ਦੇਖੋ ਵੀ ਤੁਸੀਂ ਤਾਂ ਬਰਨਾਲੇ ਦੇ ਰਹਿਣ ਵਾਲੇ ਹੋ, ਇੱਕ ਵੀ ਤੁਹਾਨੂੰ ਕੋਈ ਇੰਸੀਡੈਂਟ ਨਹੀਂ ਇਦਾਂ ਦਾ ਮਿਲਣਾ ਵੀ ਜਿੱਥੇ ਕਿਸੇ ਨਾਲ ਧੱਕਾ ਕੀਤਾ ਹੋਵੇ, ਇੱਕ ਬੋਤਲ ਵੀ ਸਰਕਾਰ ਦੀ ਇਲੈਕਸ਼ਨ ਹੋਵੇ ਕਿਸੇ ਨੂੰ ਸ਼ਰਾਬ ਦੀ ਭੇਜੀ ਹੋਵੇ। ਸੋ ਅਸੂਲਾਂ ਨਾਲ ਨਾ ਜ਼ਿੰਦਗੀ 'ਚ ਕਦੇ ਸਮਝੌਤਾ ਕੀਤਾ ਤੇ ਨਾ ਕਰਨਾ। ਤੇ ਪਰ ਇੱਥੇ ਜਿਹੜੇ ਸਟੇਜਾਂ ਤੇ ਚੜ੍ਹ ਕੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਪੈਸੇ ਵੀ ਵੰਡਦੇ ਆ, ਸ਼ਰਾਬਾਂ ਵੰਡਦੇ ਆ, ਸਭ ਕੁਝ ਕਰ ਰਹੇ।
ਚੌਥੀ ਵਾਰ।